ਹਾਂਜੀ ਦੋਸਤੋ, Kirti Class page ਨਾਲ ਜੁੜੇ ਜਿੰਨੇ ਵੀ ਮੇਰੇ ਦੋਸਤ ਮਿੱਤਰ ਆ, ਉਮੀਦ ਕਰਦਾ ਵੀ ਸਭ ਠੀਕ ਠਾਕ ਹੋਵੋਗੇ। ਦੋਸਤੋ, ਅੱਜ ਅਸੀਂ ਭਗਤੇ ਤੋਂ ਦਿਆਲਪੁਰਾ ਸਾਈਡ ਆ ਰਹੇ ਸੀਗੇ, ਰਸਤੇ ਵਿੱਚ ਇੱਕ ਵੀਰ ਨੂੰ ਦੇਖਿਆ। ਆ ਦੇਖੋ, ਛੋਟੀ ਜਿਹੀ ਸਟਾਲ ਲਾਈ ਆ ਵੀਰ ਨੇ। ਬੜਾ ਹਿੰਮਤੀ ਵੀਰ ਆ। ਵੀਰ ਦੇ ਲੱਤ 'ਚ ਵੀ ਇੱਕ 'ਚ ਪ੍ਰੋਬਲਮ ਆ ਥੋੜੀ ਜੀ, ਸਹੀ ਤਰ੍ਹਾਂ ਚੱਲਿਆ ਨਹੀਂ ਜਾਂਦਾ ਵੀਰ ਤੋਂ। ਆ ਦੇਖੋ, ਕਾਫੀ ਅਸੈਸਰੀ ਰੱਖੀ ਬੈਠਾ ਵੀਰ ਆਪਣੀ ਸਟਾਲ ਤੇ। ਤੇ ਆਪਣੇ ਪੰਜਾਬੀ ਵੀਰਾਂ ਦੀ ਤੁਸੀਂ ਹਮੇਸ਼ਾ ਪਹਿਲ ਕਦਮੀ ਕਰਕੇ ਮਦਦ ਕਰਿਆ ਕਰੋ, ਤਾਂ ਕਿ ਆਪਣੇ ਜੋ ਪੰਜਾਬੀ ਨੌਜਵਾਨ ਆ ਬੇਰੁਜ਼ਗਾਰੀ ਦਾ ਸ਼ਿਕਾਰ ਨਾ ਹੋਣ। ਠੀਕ ਆ। ਆ ਦੇਖੋ, ਵੀਰ ਕੋਲੇ ਬੈਗ ਵਗੈਰਾ, ਮਫਲਰ ਵਗੈਰਾ, ਚਸ਼ਮੇ, ਬੈਲਟਾਂ, ਸਾਰੀ ਅਸੈਸਰੀ ਰੱਖੀ ਬੈਠਾ। ਕਾਫੀ ਮਾਤਰਾ ਦੇ ਵਿੱਚ ਸਮਾਨ ਆ, ਬੈਗ ਵਗੈਰਾ ਕੇ ਹੈਂਡੀ ਬੈਗ ਆ। ਦੇਖੋ, ਕਿਸੇ ਵੀ ਵੀਰ ਨੂੰ ਜ਼ਰੂਰਤ ਹੁੰਦੀ ਆ ਤਾਂ ਰਿਲਾਇੰਸ ਵਾਲੇ ਪੰਪ ਦੇ ਬਿਲਕੁਲ ਸਾਹਮਣੇ ਵੀਰ ਨੇ ਸਟਾਲ ਲਾਈ ਹੁੰਦੀ ਆ। ਬਾਕੀ ਗੱਲ ਕਰਾਉਣੇ ਆ ਵੀਰ ਨਾਲ। ਹਾਂਜੀ ਵੀਰ ਜੀ, ਕੀ ਹਾਲ ਹੈ ਜੀ?
ਵਧੀਆ ਜੀ, ਵਧੀਆ।
ਕੀ ਨਾਮ ਆ ਵੀਰੇ ਆਪਣਾ?
ਜਗਸੀਰ ਸਿੰਘ।
ਜਗਸੀਰ ਸਿੰਘ। ਕਿਹੜਾ ਪਿੰਡ ਆ ਵੀਰੇ?
ਗੁਰੂ ਸਾਹਿਬ।
ਗੁਰੂਸਰ।
ਗੁਰੂ ਸਾਹਿਬ, ਜਲਾਲ ਦੇ ਨਾਲ।
ਠੀਕ ਆ, ਗੁਰੂਸਰ ਪਿੰਡ ਆ। ਤੇ ਵਧੀਆ ਸਾਥ ਦੇ ਰਹੇ ਆ ਪੰਜਾਬੀ ਲੋਕ ਆਪਣੇ?
ਹਾਂ, ਬਹੁਤ ਵਧੀਆ, ਬਹੁਤ ਵਧੀਆ।
ਤੇ ਕਿਵੇਂ ਲੱਗ ਰਿਹਾ ਆਪਣਾ ਕੰਮ ਕਰਕੇ ਵੀਰੇ?
ਠੀਕ ਆ ਜੀ, ਵਧੀਆ ਦਿਹਾੜੀ ਬਣੀ ਜਾਂਦੀ।
ਠੀਕ ਹੈ ਜੀ। ਜਾਣੀ ਦੀ ਲੋਕਾਂ ਦੇ ਨੌਕਰ ਲੱਗਣ ਨਾਲ ਤਾਂ ਬਹੁਤ ਵਧੀਆ ਜੀ।
ਬਹੁਤ ਵਧੀਆ ਜੀ।
ਤੇ ਬਹੁਤ ਹਿੰਮਤੀ ਆ ਵੀਰ। ਨਹੀਂ ਵੀਰ, ਇਹ ਵੀ ਘਰੇ ਬਹਿ ਕੇ ਵੀ ਸਰ ਸਕਦਾ ਸੀ ਇਹਦਾ ਵੀ ਲੱਤ 'ਚ ਨੁਕਸ ਆ ਯਾਰ, ਮੈਂ ਤਾਂ ਕੁਝ ਕਰ ਨਹੀਂ ਸਕਦਾ। ਬਹੁਤ ਵਧੀਆ ਇੱਕ ਨਵੀਂ ਪੀੜ੍ਹੀ ਲਈ ਉਦਾਹਰਨ ਆ ਵੀਰ। ਤੋ ਜਿਹੜੇ ਹ- ਮੋੜਾਂ ਤੇ ਬਹਿ ਕੇ ਕਹਿੰਦੇ ਵੀ ਸਰਕਾਰ ਰੁਜ਼ਗਾਰ ਨਹੀਂ ਦਿੰਦੀ, ਸਰਕਾਰ ਰੁਜ਼ਗਾਰ ਨਹੀਂ ਦਿੰਦੀ, ਤੇ ਇਹ ਵੀਰ ਦੇਖੋ, ਲੱਤ 'ਚ ਨੁਕਸ ਹੋਣ ਦੇ ਬਾਵਜੂਦ ਵੀ ਵੀਰ ਆਪਣਾ ਪਰਿਵਾਰ ਪਾਲਣ ਦੇ ਲਈ ਆਹ ਸਟਾਲ ਲਾ ਕੇ ਮੋੜ ਤੇ ਬੈਠਾ ਤੇ ਵਧੀਆ ਵੀਰ ਕਹਿੰਦਾ ਵੀ ਰੁਜ਼ਗਾਰ ਚੱਲ ਵੀ ਰਿਹਾ। ਠੀਕ ਆ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।